ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਸਿਹਤਾਂ ਕਾਇਮ ਜੀ ਹੁਣ ਫਿਰ?
ਹਾਂਜੀ ਹਾਂਜੀ, ਠੀਕ ਜੀ।
ਅੱਗੇ ਵਿੱਚੋਂ ਕਿ ਕੰਮ ਥੋੜ੍ਹਾ ਜਿਹਾ ਢਿੱਲਾ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਅੱਜ ਚਾਰ ਮੱਝਾਂ ਤੇ ਇੱਕ ਗਾਂ।
ਇੱਕ ਹਾਂ, ਹਾਂਜੀ।
ਆਹ ਵਿਕੀ ਮੱਝ ਨੀਲੀ ਦੀ?
ਹਾਂਜੀ ਹਾਂਜੀ।
ਅੱਛਾ, ਇਹ ਵਿਕੀ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ।
ਇਹਨੂੰ ਵੀਰ ਜੀ ਪੰਜਵਾਂ ਦਿਨ ਸੂਈ ਨੂੰ ਜੀ।
ਠੀਕ ਆ।
ਮਗਰ ਇਹਦੇ ਕੱਟਾ ਜੇ ਬੱਚਾ ਵਿਖਾ ਲਓ।
ਠੀਕ ਆ।
ਗਿਆਰਾਂ ਬਾਰਾਂ ਕਿਲੋ ਦੁੱਧ, ਬਾਰਾਂ ਕਿਲੋ ਹੀ ਹੋਊਗਾ ਇਹਦੇ ਅੱਜ ਹੀ ਆ। ਗਿਆਰਾਂ ਕਿਲੋ ਦੀ ਗਾਰੰਟੀ ਦੇਣੀ ਆ।
ਤਿਆਰ ਜਿਹੜਾ
ਚੋ ਕੇ ਠੰਡਾ ਕਰਕੇ, ਮਿਣ ਕੇ, ਤਸੱਲੀ ਕਰਕੇ ਬੜੇ ਦੁੱਧ ਚੌਦਾਂ ਦੇ ਜੇ, ਪੰਦਰਾਂ ਦੇ ਜੇ, ਬਹੁਤ ਦਿੱਤਾ ਜੀ ਮੈਂ।
ਤੇ ਠੀਕ ਆ, ਚੌਦਾਂ ਪੰਦਰਾਂ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਚਵਾਈ ਜਾ।
ਝੋਟੀ ਮਹੀਂ, ਨਿੱਕਾ ਸਿੰਘ ਹੈ, ਵੇਖੋ ਥਾਲੇ ਵਗਦਾ ਦਾ।
ਅਜੇ ਅੱਜ ਹੀ ਆਈ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥੱਲੇ ਹਵਾਨਾ ਵੀ ਚੰਗਾ ਲੱਗਾ ਇਹਦੇ। ਖੋਲੋ ਫਿਰ ਤੋੜ ਦਈਏ। ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਆਹ ਦੇਖ ਸਕਦੇ ਜੀ,
ਆਓ ਤੇ ਬੇਟਾ ਵਿਖਾ ਲਓ, ਦੇਖੋ ਬੱਚਾ।
ਬੱਚਾ ਵੀ ਇਹਦਾ ਹੁਣੇ ਤੁਹਾਨੂੰ ਦਿਖਾ ਦਿੰਨੇ ਆ।
ਆਓ ਸਾਹਮਣੇ ਬੱਚਾ ਵਿਖਾ।
ਆਹ ਇਹਦਾ ਬੱਚਾ ਜੀ,
ਤਾਜੀ ਸੂਈ ਆ, ਚੌਥਾ ਪੰਜਵਾਂ ਦਿਨ ਸੂਈ ਨੂੰ।
ਤੇ ਆਹ ਦੇਖ ਸਕਦੇ ਥੱਲਿਆਂ ਪੂਰੀ ਚੰਗੀ ਤਿਆਰ ਹੋਈ ਆ ਜਿਹੜੀ। ਬੱਚੇ ਥੋੜੇ ਦੂਰ ਬੰਨੇ ਆ, ਉਹਦੇ ਕਰਕੇ ਥੋੜਾ ਬੱਚੇ ਦਏ ਆ ਡਿੰਗਣ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਅਸੀਂ ਮਹਿੰਦਾ ਭਾਵੇਂ ਲੱਖ ਕਰਦੇ, ਜਿੰਨਾ ਦੁੱਧ ਆ ਮਹਿੰਦੇ ਥੱਲੇ।
ਹਾਂਜੀ,
ਦੋ ਕਿਲੋ ਗਾੜ ਹੀ ਹੋਊਗੀ, ਚੋ ਕੇ ਕੋਈ ਤਸੱਲੀ ਕਰਕੇ ਖੜੇ।
ਠੀਕ ਆ,
ਪਚਾਸੀ ਹਜ਼ਾਰ ਦੀ ਮਹੀਂ ਦੇਵਾਂਗੇ।
ਪਚਾਸੀ ਹਜ਼ਾਰ ਜੀ।
ਹਾਂਜੀ,
ਜੈਸ ਨੂੰ ਕਰ ਦਿਓ ਆਪ ਹੀ,
ਹਜ਼ਾਰ ਖੰਡ ਘੱਟ ਕਰ ਦਿੰਦੇ ਆ।
ਨਹੀਂ ਹਜ਼ਾਰ ਖੰਡ ਨਾ ਘੱਟ ਕਰੋ, ਆਪ ਹੀ ਕਰ ਦਿਓ।
ਤੇ ਤੁਸੀਂ ਦੱਸ ਦਿਓ ਫਿਰ।
ਕਿੰਨੇ ਦੀ ਕਰਦੇ ਜੀ?
ਅੱਸੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਅੱਸੀ ਹਜ਼ਾਰ ਦੀ।
ਹਾਂਜੀ,
ਚਲੋ ਅੱਸੀ ਹਜ਼ਾਰ ਚੋਂ ਵੀ ਹਜ਼ਾਰ ਛੋਟ ਕਰ ਦਿਓ।
ਦੋ ਹੀ ਛੱਡ ਦਾਂਗੇ।
ਅੱਛਾ,
ਅਠੱਤਰ ਹਜ਼ਾਰ ਦੀ ਮਹੀਂ ਦੇਵਾਂਗੇ, ਜਿਹਨੇ ਵੀਰ ਨੇ ਲੈਣੀ ਉਹੋ ਹੀ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਜ ਇਹ ਹੈ ਕਿ ਅੱਜ ਮਾਲ ਵੇਚਣਾ ਆ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਦੁੱਧ ਗਿਆਰਾਂ ਕਿਲੋ ਤਿਆਰ ਹੋਣੀ ਹੋਊਗਾ, ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਆ।
ਠੀਕ ਹੈ, ਠੀਕ ਹੈ ਜੀ। ਬਾਕੀ ਇਹ ਆ ਵੀ ਅੱਜ ਕੋਈ ਫੋਨ ਲਾਵੇ ਜ਼ਰੂਰ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ।
ਇਹਨੂੰ ਬੱਚਾ ਲਾ ਕੇ ਵੀਰ ਜੀ ਤੁਹਾਡੇ ਸਾਹਮਣੇ ਮੈਂ
ਹੁਣ ਇੱਕ ਆਹ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਕਾਫੀ ਖੂਬਸੂਰਤ ਝੋਟੀ ਆ ਤੇ ਪੂਰੀ ਜਵਾਨ ਝੋਟੀ ਆ ਜਿਹੜੀ, ਚੰਗੇ ਪਿੱਠ ਪੁੜੇ ਜਿਹਾ ਭਾਰੇ ਪੱਲੇ ਦੀ ਝੋਟੀ ਆ ਜਿਹੜੀ ਇਹ ਵੀ। ਸੂਆ ਇਹਦਾ ਵੀਰ ਜੀ?
ਪਹਿਲਣ ਪਹਿਲਣ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਗਿਆਰਾਂ ਬਾਰਾਂ ਕਿਲੋ ਆਪਾਂ ਦਸ ਕਿਲੋ ਕਰਕੇ ਦੇਣੀ ਹੈ, ਚਵਾ ਕੇ ਤਸੱਲੀ ਕਰਕੇ ਖੜੇ।
ਤਿਆਰ ਜਿਹੜਾ। ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੀ, ਮਗਰ ਕੱਟਾ ਜੀ।
ਤੇ ਅਜੇ ਕੋਈ ਮਤਲਬ ਕਿਲੋ ਖੰਡ ਵੱਧ ਸਕਦੀ ਆ ਕਿ?
ਓਏ ਮੈਲਾ ਮੂਲਾ ਮਾਰੂਗੀ, ਵੱਧ ਜੂਗੀ ਵੀਰ ਜੀ। ਆ ਦੋਵੇਂ ਮਈਆਂ ਦੇ ਇੱਕੋ ਘਰੋਂ ਲਈਆਂ ਆ।
ਤੇ ਦੁੱਧ ਦਸ ਕਿਲੋ ਚਵਾ ਦੋਗੇ ਪੂਰਾ?
ਚੋ ਕੇ ਤਸੱਲੀ ਕਰਕੇ ਖੜੇ ਵੀਰ ਜੀ। ਜੋ ਜੋ ਕੋਈ ਆਪੇ ਨੇ ਜਿਹੜਾ ਮਈਆਂ ਝੋਟੀ ਥੱਲੇ ਬਹਿ ਗਿਆ, ਛੱਡ ਕੇ ਨਾ ਜਾਊਗਾ, ਇਦਾਂ ਜਵਾਬ ਮਾ ਝੋਟੀ ਲਗਾ। ਤੇ ਸੀਲੀਆਂ ਇੰਨੀਆਂ ਵੀਰ ਜੀ, ਟੈਮੋ ਟਾਈਮ ਡਿੰਗਦੀ ਆ, ਮੈਨੂੰ ਜੋ ਹੀ ਨਹੀਂ ਸੀ ਲਿਆ।
ਤੋਰੋ ਫਿਰ ਇੱਕ। ਠੀਕ ਆ, ਠੀਕ ਆ ਜੀ। ਬਾਕੀ ਇਹ ਵੀ ਚੰਗੇ ਪਿੱਠ ਪੁੜੇ ਦੀ ਆ, ਚੰਗੀ ਜਵਾਨ ਝੋਟੀ ਆ ਜਿਹੜੀ, ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ।
ਵੱਡੀ ਝੋਟੀ ਵੱਡੀ। ਪਹਿਲਾਂ ਨੇ ਵੇਖੋ ਕਿੱਥੇ ਕੱਦ ਲੱਗੀ ਹੈ, ਦੰਦਾਂ ਝੋਣੀ ਆ,
ਤੇ ਆ ਹਵਾਨਾ ਇਹਦਾ ਦੇਖ ਦੇਖ ਸਕਦੇ ਜੀ।
ਛੇ ਦੰਦ ਹੋਣ ਡਈ ਏ।
ਬਾਕੀ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ।
ਸਾਈ ਵੇਖੋ ਝੋਟੀ, ਸਾਈ ਵੇਖੋ ਵੀਰ ਜੀ ਝੋਟੀ ਦੀ ਕਿੱਦਾਂ ਦੀ। ਇੱਧਰ ਮਾਰੋ ਕੈਮਰਾ।
ਹਾਂਜੀ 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 ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਲਾਗੇ ਤੇ, ਬਾਕੀ ਨਿੱਗਰ ਹਵਾਨੇ ਦੀ ਆ ਤੇ ਬੋਡੀ ਦੀ ਸ਼ਾਈਨ ਜਿਹੜੀ ਬੜੀ ਵਧੀਆ ਵਾ ਜਿਹੜੀ ਇਹਦੀ ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਵਾ, ਕੋਈ ਫਾਲਤੂ ਮਾਸ ਨਹੀਂ ਵੱਧ ਉੱਤੇ ਤੇ ਉਤਰਾਂ ਵੀ ਜਿਹੜੀ ਰਾਜੀ ਆ।
ਇਹ ਸਿੱਧੀ ਹੋਣ ਡਈ ਜੇ ਕਰਮ ਵਾਲੀ।
ਤੇ ਇਹਦਾ ਫਿਰ ਇਹਦਾ ਵੀ ਜਾਇਜ਼ ਜਿਹਾ ਮੁੱਲ ਕਰੀਏ ਤੇ ਇਹ ਵੀ ਦਈਏ।
ਵੀਰ ਜੀ ਸੱਤਰ ਹਜ਼ਾਰ ਦੀ ਝੋਟੀ ਉਦਾਂ ਹੀ ਆ,
ਆ ਚਲੋ ਆਪਾਂ ਤੇ ਹੁਣ ਸੱਜਣਾ 'ਚ ਦੇਣੀ ਆ।
ਤੇ ਝੋਟੀ ਡੇਢ ਲੱਖ ਦੀ ਆ। ਸੂਆ ਕੋਈ ਚੋਲੇ ਅਗਲੇ ਸੂਏ ਡੇਢ ਲੱਖ ਦੀ ਜਿੱਥੇ ਮਰਜ਼ੀ ਵੇਚ ਲੈ ਜਨਾ ਸਾਹ ਵਾਲਾ।
ਚਲੋ ਆ ਖੜੇ ਕੋਈ ਸਾਂਭ ਵਾਲਾ ਬਸ ਕੋਈ ਜਿਹੜਾ।
ਬਾਕੀ ਵੀਰ ਜੀ ਝਾਰੂ ਬੜੀ, ਇੱਧਰ ਵੇਖੋ, ਇਹਨੂੰ ਬਸ ਭਾਵੇਂ ਰੁੱਗ ਤੂੜੀ ਪਾ ਕੇ ਤੇ ਚੁੱਕ ਚੱਕਰ ਪਾ, ਮੂੰਹ ਹੀ ਨਹੀਂ ਪੁੱਟਦੀ ਕਰਮ ਵਾਲੀ।
ਹਾਂਜੀ ਹਾਂਜੀ
ਤੇ ਸੀਲੀਆਂ ਇਹਦੀਆਂ ਜਦੋਂ ਕੋਈ ਚੋਊਗਾ ਨਾ, ਤੁਹਾਨੂੰ ਦੱਸਿਆ ਵੀ ਕੋਈ ਜਨਾਨੀ ਚੋਵੇ, ਬੰਦਾ ਚੋਵੇ, ਇਹਨੂੰ ਪਰਵਾਹ ਹੀ ਕੋਈ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਇੱਕ ਹੁੰਦੀਆਂ ਪਹਿਲਾਂ ਨਾਲ ਔਲਾ ਕਰਦੀ ਆ, ਜੇ ਮੈਂ ਸਵੇਰੇ ਪੰਜ ਵਜੇ ਚੋਈ ਹੋਊਗੀ ਤੇ ਸ਼ਾਮਾਂ ਨੂੰ ਤਿੰਨ ਵਜੇ ਡਿੰਗਣ ਡੈ ਪਊਗੀ ਵੀ ਮੈਨੂੰ ਚੋਊ।
ਹਾਂਜੀ ਹਾਂਜੀ ਮਤਲਬ ਕਿ ਘਰ ਚ ਆਉਣ ਵਾਲੀ ਮੱਝ ਆ ਜਿਹੜੀ, ਪਰਿਵਾਰ 'ਚ ਚੋਣ ਵਾਲੀ ਮੱਝ।
ਘਰ ਤੋਂ ਟਾਈਮ ਤੋਂ ਵੀਰ ਜੀ ਦੋ ਤਿੰਨ ਘੰਟੇ ਪਹਿਲਾਂ ਡਿੰਗਣ ਡੈ ਪੈਂਦੀ ਕਰਮ ਵਾਲੀ ਮੈਨੂੰ ਚੋ।
ਠੀਕ ਹੈ ਜੀ,
ਹਾਂਜੀ, ਬਾਕੀ ਨੂੰ ਕਹਿੰਦੇ ਆਹ ਵੇਖੋ, ਮਾਰਦਾ ਨਾ ਨਹੀਂ, ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ ਬਾਤ ਨਹੀਂ, ਬਹੁਤ ਠੰਡੀ ਆ।
ਠੀਕ ਆ। ਤੇ ਮੁੱਲ
ਮੁੱਲ ਵੀਰ ਜੀ ਦਾ ਪਚਾਸੀ ਹਜ਼ਾਰ ਦੇ।
ਪਚਾਸੀ ਹਜ਼ਾਰ ਜੱਸ ਨੂੰ ਕਰ ਦੋ।
ਹਾਂਜੀ, ਅੱਸੀ ਹਜ਼ਾਰ ਦੀ ਝੋਟੀ ਦੇ।
ਇੱਕੋ ਗੱਲ ਕਰ ਦਈਏ, ਇਹ ਵੀ ਦੇ ਦਈਏ ਅਠੱਤਰ ਹਜ਼ਾਰ ਦੀ, ਬਰਾਬਰ ਹੀ ਕਰ ਦਈਏ ਅਠੱਤਰ ਦੀ।
ਹਾਂਜੀ, ਧੱਕਾ ਜੇ ਚਲੋ ਜੇ ਕਹਤਾ ਤੁਸੀਂ ਦੇ ਦਾਂ।
ਨਹੀਂ ਧੱਕਾ ਨਹੀਂ ਕੋਈ, ਅਠੱਤਰ ਦੀ ਭਾਵੇਂ ਆਹ ਲੈ ਜੇ ਕੋਈ ਤੇ ਭਾਵੇਂ ਕੋਈ ਉਹ ਲੈ ਜੇ। ਤੇ ਹੁਣ ਇੱਕ ਆਹ ਵੀ ਮੱਝ ਜਿਹੜੀ ਆ ਚੰਗੇ ਪਿੱਠ ਪੁੜੇ 'ਚ।
ਇਹ ਵੀ ਝੋਟੀ ਉਧਰ ਦੀ ਹਰਿਆਣੇ ਦੀ ਜੇ, ਚੌਦਾਂ ਕਿਲੋ ਵੀਰ ਜੀ ਨੇ ਦੁੱਧ ਚੋਇਆ ਪਹਿਲਾਂ ਨੇ। ਇੱਧਰ ਵੇਖੋ ਸੀਲੀਆਂ ਇਹਦੀਆਂ, ਏਦਾਂ ਹੀ ਭਾਵੇਂ ਥੱਲੇ ਬੈਠੇ ਰਹੋ।
ਠੀਕ ਆ, ਸੀਲਸ ਲੱਗ ਗਿਆ ਜੇ, ਸੂਈ ਸਵਾਈ ਆ ਇਹ ਵੀ।
ਨਹੀਂ ਸੂਣ ਵਾਲੀ ਇਹ ਵੀ, ਇਹ ਗੱਭਣ ਆ।
ਅੱਛਾ ਇਹ ਗੱਭਣ ਆ, ਇਹ ਭੁਲੇਖਾ ਲੱਗ ਗਿਆ ਜਿਹੜਾ ਇਹਦਾ।
ਵੇਖੋ ਥਣ ਕਿੱਥੇ ਕਿੱਥੇ ਲੱਗਾ ਇਹਦਾ। ਇਹਦੇ ਵੀਰ ਜੀ ਨਾ ਵੀ ਝੋਟੀ ਵਿਕੂਗੀ, ਸਾਡਾ ਇਰਾਦਾ ਇਹਨੂੰ ਘਰ ਲਾਉਣ ਦਾ, ਬਹੁਤ ਝੋਟੀ ਰਿਕਾਰਡ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹਨੇ ਲੈ ਹੀ ਜਾਣਾ ਜੀ ਪੰਜ ਚਾਰ ਦਿਨ, ਕੋਈ ਸੂ ਵੀ ਫਿਰ ਵੇਚ ਲਾਂਗੇ।
ਠੀਕ ਆ,
ਦੁੱਧ ਦੀ ਵੀਰ ਜੀ ਗਰੰਟੀ ਹੈ ਝੋਟੀ ਦੀ।
ਤੋਰੋ ਫਿਰ ਇੱਕ ਵਾਰੀ ਨੂੰ।
ਬੜੇ ਪਰਮਣੀ।
ਬਾਕੀ ਚੰਗੇ ਕੱਦ ਕਾਠ 'ਚ ਆ ਵੀ। ਤੇ ਅੱਜ ਮੱਝਾਂ ਜਿੰਨੀਆਂ ਵੀ ਆ ਸਾਰੀਆਂ ਹੀ ਜਿਹੜੀਆਂ ਭਾਰੀਆਂ ਮੱਝਾਂ ਆਪਣੀ ਆਪਣੀ ਜਗ੍ਹਾ ਜਿਹੜੀਆਂ ਸਾਰੀਆਂ ਸਹੀ। ਚਾਰ ਮੱਝਾਂ ਵਾ, ਚਾਰੇ ਜਿਹੜੀਆਂ ਭਾਰੀਆਂ ਵਾ, ਚੰਗੇ ਕੱਦ ਕਾਠ ਵਾਲੀਆਂ। ਬਾਕੀ ਤੁਸੀਂ ਇੱਥੇ ਆਣ ਕੇ ਵੇਖ ਹੀ ਲੈਣੀਆਂ ਵਾ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਲੱਖ।
ਲੱਖ ਪੂਰਾ, ਵਿੱਚ ਮਾਨਤਨ
ਹਾਂਜੀ, ਪੰਜ ਹਜ਼ਾਰ ਹੀ ਕਰਨਾ।
ਪੰਜ ਹੋਰ।
ਧੱਕਾ ਜੇ, ਝੋਟੀ ਬਹੁਤ ਚੰਗੀ ਜੇ।
ਅੱਜ ਨਹੀਂ, ਅੱਜ ਅੱਜ ਪਹਿਲੇ ਪਹਿਲੇ ਫੋਨਾਂ ਤੇ ਮਾਲ ਵੇਚਣਾ।
ਆ ਤੁਹਾਡੇ ਕਹਿੰਦਾ ਤੁਹਾਡਾ ਇਰਾਦਾ ਹੀ ਨਹੀਂ ਵੇਚਣ ਦਾ ਝੋਟੀ, ਸੱਚੀ ਗੱਲ ਪੁੱਛੋ। ਸੋਹਣੀ ਬੜੀ ਝੋਟੀ, ਸੀਲੀਆਂ ਬੜੀਆਂ, ਦੁੱਧ ਵੀ ਚੌਦਾਂ ਪੰਦਰਾਂ ਕਿਲੋ ਦਿੰਦੀ ਹੈ। ਦੁੱਧ ਦੇ ਤੁਹਾਨੂੰ ਦੇਣਾ ਕਿ ਪੰਦਰਾਂ ਸੋਲਾਂ ਕਿਲੋ ਸਿਆਲ ਸਾਰੇ ਦੁੱਧ ਸਿਆਲ ਜਿੱਦਾਂ ਮਰਜ਼ੀ ਗੱਲ ਫੇਰ ਇਹ ਫਗਣ ਜੀ ਦੇ ਵਿੱਚ ਸੱਤਰ ਅੱਸੀ ਹਜ਼ਾਰ ਦੀ ਫਿਰ ਤੋਂ ਵੇਚ ਜਾਣੀ ਹੈ।
ਨੱਬੇ ਦੀ ਕਰ ਦਈਏ ਜੱਸ ਨੂੰ।
ਦੇ ਦਾਂਗੇ ਜੇ ਤੁਸੀਂ ਕਹਿ ਦਾਂਗੇ,
ਚਲੋ ਫਿਰ ਛੋਟ ਛੋਟ ਕਰ ਦੋਗੇ ਇਹ ਚੋਂ ਵੀ?
ਛੋੜ ਕਰ ਦਾਂਗੇ। ਚਲੋ
ਚਲੋ ਠੀਕ ਹੈ, ਛੋਟ ਵੀ ਦੋ ਹਜ਼ਾਰ ਹੀ ਕਰਨੀ ਆ, ਛੋਟ ਵੀ ਘੱਟ ਨਹੀਂ ਕਰਨੀ। ਅਠਾਸੀ ਹਜ਼ਾਰ ਦੀ ਮੱਝ ਜਾਣ ਦੋ ਫਿਰ ਇਹ ਵੀ।
ਧੱਕਾ ਜੇ, ਚਲੋ ਦੇ ਦਾਂ।
ਨਹੀਂ ਧੱਕਾ ਨਹੀਂ ਹੈ, ਕੋਈ ਗੱਲ ਨਹੀਂ ਹੈ।
ਆ ਇੱਧਰ ਵੇਖੋ,
ਆਹ ਦੇਖ ਸਕਦੇ, ਇੱਕ ਵਾਰੀ ਪਹਿਲਾਂ ਫੇਰ ਤੋਂ ਤੁਹਾਨੂੰ ਪਿੱਛੋਂ ਦੂਰੋਂ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਚੰਗੀ ਭਾਰੀ ਮੱਝ ਆ, ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵਾ।
ਆਹ ਵੇਖੋ ਕਿੱਥੇ ਕਿੱਥੇ ਲੱਗਾ ਝੋਟੀ ਨੂੰ
ਹੁਣ ਇੱਕ ਆਹ ਜਿਹੜੀ ਗੱਭਣ ਆ ਗਈ ਜਿਹੜੀ।
ਵੇਖੋ। ਇਹ ਵੀ ਵੀਰ ਜੀ ਤੇਰਾਂ ਕਿਲੋ ਦੀ ਗਰੰਟੀ ਝੋਟੀ ਦੀ ਦੇਣੀ ਇਹਦੀ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ,
ਅੱਜ ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ। ਇਹਨੇ ਸਿੰਗ ਜ਼ਰੂਰ ਥੋੜਾ ਜਿਹਾ ਤਾਂ ਨੂੰ ਕਰਕੇ ਮੋੜਿਆ ਵਾ।
ਉੱਚਾ ਕੁੰਡਾ ਸਿੰਗ ਰਲਦਾ ਸਿੰਗ, ਮਹੀਂ ਬਹੁਤ ਚੰਗੇ ਦੁੱਧ ਵਾਲੀ ਹੈ ਤੇ।
ਤੇ ਤੇ ਬਾਕੀ ਕੱਦ ਕਾਠ ਚੰਗਾ ਹੈ ਤੇ ਪਿੱਠ ਪੁੜੇ ਦਾ ਵੀ ਚੰਗੀ ਹੈ ਵੀ। ਆਹ ਦੇਖ ਸਕਦੇ ਜੀ ਥਣ ਦੇ ਲਾਗੇ ਤੋਂ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਤੇਰਾਂ ਲੀਟਰ ਦੀ ਵੀਰ ਜੀ ਝੋਟੀ ਦੀ ਗਾਰੰਟੀ ਦੇ ਕੇ ਦਵਾਂਗੇ, ਥਣਾ ਦੇ ਪਿੱਛੇ ਦੀ ਹੀ।
ਤੇ ਅਜੇ ਦਿਨ ਇਹਨੇ ਲੈ ਜਾਣੇ ਆ, ਤੇ ਥੱਲਿਓਂ ਆਪਾਂ ਦੇ ਸਕਦੇ ਚੰਗੀ ਭਰਨ ਦੀ ਇਹ ਵੀ।
ਦਿਨ ਦੋ ਦਿਨ ਲੈ ਰਹੇ ਇਹਨੇ ਇਹ ਵੀ। ਬਾਕੀ ਆਹ ਦੇਖੋ, ਇੱਦਾਂ ਭਾਵੇਂ ਬੈਠੇ ਰਹੀ ਨਹੀਂ ਠੰਡੀ ਹੈ।
ਤੇ ਇਹਦਾ ਮੁੱਲ
ਇਹਦਾ ਮੁੱਲ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਆ।
ਹਾਂਜੀ, ਬਹੱਤਰ ਦੀ ਦੇ
ਤੇ ਜੈਸ ਨੋ ਕਿੰਨੇ ਦੀ ਆ? ਇੱਕੋ ਗੱਲ ਕਰਦੀ ਹੈ ਫਿਰ, ਪੂਰੇ ਸੱਤਰ ਦੀ।
ਦੱਸ ਦੋ, ਦੇ ਦਾਂਗੇ।
ਠੀਕ ਹੈ। ਤੇ ਤੇ ਇੱਕ ਗਾਂ ਜਿਹੜੀ ਹੋਰ ਰਹਿ ਗਈ ਆ।
ਉਹ ਗਾਂ ਵਿਖਾ ਦੇ। ਤੇ ਵੀਰ ਜੀ ਗਾਂ ਸੱਜਰ ਸੂਈ ਦੀ ਵੀਡੀਓ ਵੀ ਦਵਾਂਗੇ।
ਠੀਕ ਆ,
ਵੀਹਾਂ ਦਿਨਾਂ ਤੋਂ ਅੰਦਰ ਗਾਂ ਸੂਈ ਹੋਊਗੀ। ਅਜੇ ਗਾਂ ਮੈਲਾ ਮਾਰੇ ਨਾ ਮਾਰੇ ਤਾਂ ਵੀ ਗਰੰਟੀ।
ਠੀਕ
ਅਜੇ ਮੈਲਾ ਮਾਰਨਾ ਨਹੀਂ ਸ਼ੁਰੂ ਕੀਤਾ।
ਠੀਕ ਆ, ਠੀਕ ਹੈ।
ਬਾਕੀ ਨੂੰ ਕੋਈ ਰੱਸੀ ਨਹੀਂ ਪਾਉਣੀ। ਇੱਧਰ ਵੇਖੋ, ਬੱਚਾ ਲਿਆ ਕੇ ਭਾਵੇਂ ਇਹ ਕੰਮ ਕਰਨਾ ਹੀ ਨਹੀਂ ਆ। ਨਹੀਂ, ਵੱਛੀ ਮਰ ਗਈ ਉਹ ਜਦੋਂ।
ਬੱਚਾ ਮਰ ਗਿਆ ਜਿਹੜਾ ਇਹਦਾ।
ਇੱਧਰ ਵੇਖੋ, ਅਸੀਂ ਘਰ ਲਾਈ ਤੇ ਡੰਗਰ ਤਾਂ ਜ਼ਿਆਦਾ ਹੋ ਜਾਂਦੇ, ਬੰਦਾ ਹਟ ਗਿਆ।
ਇਹ ਸੂਈ ਵੀ ਤੁਹਾਡੇ ਘਰੇ ਹੀ ਆ ਹਨਾ?
ਹਾਂ, ਤੁਹਾਨੂੰ ਸਭ ਕੁਝ ਦਾ ਪਤਾ। ਇੱਧਰ
ਇਹਦੀ ਗੱਬਨ ਦੀ ਵੀ ਵੀਡੀਓ ਪਾਈ ਆ ਆਪਾਂ, ਗੱਬਨ ਦੀ ਵੀ ਕੋਈ ਵੀਡੀਓ ਕੱਢ ਕੇ ਦੇਖ ਸਕਦਾ।
ਇੱਧਰ ਵੇਖੋ ਚਵਾਈ, ਵੇਖੋ ਚਵਾਈ। ਕਹਿੰਦੇ ਕੋਈ ਪਹਾੜਾ ਨਹੀਂ ਪਾਉਣਾ, ਇਦਾਂ ਜਿੱਦਾਂ ਮਰਜ਼ੀ ਕੋਈ ਚੋਵੇ।
ਚਲੋ ਲੈ ਜਾ ਫਿਰ ਤੋਂ
ਅੱਠ ਨੌ ਕਿਲੋ ਦੁੱਧ ਹੋਊਗਾ, ਅੱਠ ਕਿਲੋ ਕਰਕੇ ਦੇਣੀ ਆ।
ਤੋੜ ਕੇ ਦਿਖਾ ਦਈਏ ਇੱਕ।
ਦੁੱਧ ਬਾਰਾਂ ਕਿਲੋ ਚਵਾ ਜਾਊ, ਕੋਈ ਸੇਵਾ ਵਾਲਾ ਵੀਰ ਲੈ ਜਾਊਗਾ।
ਬਾਕੀ ਇਹ ਆ ਵੀ ਇਹਦੀ ਗੱਬਨ ਦੀ ਵੀਡੀਓ ਵੀ ਆਪਾਂ ਇਸੇ ਘਰ ਚੋਂ ਪਾਈ ਸੀ ਥੋੜੇ ਕੁ ਦਿਨ ਪਹਿਲਾਂ, ਕੋਈ ਵੀਰ ਉਹ ਵੀ ਕੱਢ ਕੇ ਵੇਖ ਸਕਦਾ ਵਾ। ਲੈ ਜਾਓ।
ਉਧਰ ਬੰਨੋ ਨਹੀਂ ਜਮਾ।
ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ ਅਸੀਂ ਗੱਬਣ ਗਾਂ ਵੇਚੀ ਬੱਤੀ ਹਜ਼ਾਰ ਦੀ ਹੈ ਇਹ, ਬੱਤੀ ਹਜ਼ਾਰ ਦੀ।
ਹਾਂਜੀ
ਕੋਈ ਵੀਡੀਓ ਕੱਢ ਕੇ ਵੇਚ ਸਕਦਾ ਜੀ।
ਹਾਂਜੀ,
ਇਹ ਚਲੋ ਨਾ ਉਹਨਾਂ ਨੂੰ ਕੋਈ ਉਹਨਾਂ ਨੂੰ ਬੰਦੇ ਨੂੰ ਨਾ ਕੋਈ ਮਜਬੂਰੀ ਪੈ ਗਈ, ਕੋਈ ਕਾਰਨ ਪੈ ਗਿਆ ਨਾ, ਬੰਦਾ ਭੱਜ ਗਿਆ ਸ਼ਹਿਰ 'ਚ ਘੱਲੀ।
ਠੀਕ ਆ।
ਇਹ ਜਨਾਨੀ ਨੇ ਲਈ ਸੀ।
ਹਾਂਜੀ,
ਇਹ ਹੁਣ ਗਾਂ ਅਸੀਂ ਹਾਂ ਨਾ ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ। ਇਹ 'ਚੋਂ ਵੀ ਕਰਦੀ ਕਮਾਨ ਤਾਂ ਸਤਾਰਾਂ ਦੀ ਦੇ ਦਈਏ।
ਹਾਂਜੀ, ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ। ਦੁੱਧ ਅੱਠ ਕਿਲੋ ਚੋ ਕੇ ਖੜੇ ਕੋ ਤਸੱਲੀ ਕਰਕੇ।
ਠੀਕ, ਚੁਆ ਕੇ ਦੋਗੇ ਜਿਹੜਾ।
ਹਾਂਜੀ, ਦੁੱਧ ਗਿਆਰਾਂ ਬਾਰਾਂ ਕਿਲੋ ਦੇ ਜੂਗੀ।
ਠੀਕ ਠੀਕ ਹੈ। ਤੇ ਠੀਕ ਹੈ। ਤੇ ਬਾਕੀ ਇਹ ਆ ਵੀ ਜਿਹੜੀਆਂ ਮੱਝਾਂ ਵੀ ਸੂਈਆਂ ਵਾ ਤੁਹਾਡੇ ਘਰੋਂ ਦੋ ਟਾਈਮ ਚੋ ਕੇ ਖੜੇ ਤੇ ਗੱਬਣਾ ਪਾਸ ਕਰਕੇ
ਤਸੱਲੀ ਕਰਕੇ ਆਪਣੀ ਵੀਰ ਜੀ ਖੜੇ, ਤਸੱਲੀ ਕਰਕੇ ਖੜੀ। ਮਈਆਂ 'ਚ ਕੋਈ ਨੁਕਸ ਨਹੀਂ, ਭਾਵੇਂ ਦੋ ਦੋ ਤਿੰਨ ਤਿੰਨ ਡੰਗ ਚੋਵੇ, ਪਰ ਸਾਈ ਕਰੇ ਫੇਰ ਚੋਵਾਂਗੇ।
ਆਪਣੀ ਕਹਿੰਦੇ ਸਾਈ ਬਿਆਨਾ ਕਰੇ ਤੇ ਆਪਣੀ ਜਿਹੜੀਆਂ ਦੋ ਦੀਆਂ ਤਿੰਨ ਡੰਗ ਚੋਈ ਜਾਵੇ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ।